ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 32 ਕੁੰਡੇ ਪਾਏ ਆ ਜੀ ਤੇ 8-8 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜੀ। ਆਪਾਂ ਨਾ 8-8 ਕੁੰਡੇ ਇਸ ਤਰ੍ਹਾਂ ਲੈਣੇ, ਆਪਾਂ ਆਹ ਕੁੰਡਾ ਵੀ ਵਿੱਚ ਗਿਣ ਕੇ ਲਾਸਟ ਵਾਲਾ ਕੁੰਡਾ ਵੀ ਆਪਾਂ ਵਿੱਚ ਗਿਣ ਲੈਣਾ ਤੇ ਆਪਾਂ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਆ ਜੀ। ਆਹ ਕੁੰਡਾ ਵੀ ਆਪਾਂ ਵਿੱਚ ਗਿਣ ਲੈਣਾ, ਅਗਲਾ ਵੀ ਵਿੱਚ ਹੀ ਗਿਣ ਲੈਣਾ। ਤੇ ਮੈਂ ਤਾਂ ਇਸ ਤਰ੍ਹਾਂ ਪਾਏ ਆ ਜੀ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਆਪਾਂ ਦੋ ਕਲਰ 'ਚ ਬਣਾਵਾਂਗੇ ਤੇ ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਲੱਗਦਾ ਜੀ। ਆਪਣੇ ਕੋਲੇ ਬਚੇ ਖੁਚੇ ਰੰਗ ਪਏ ਹੁੰਦੇ, ਆਪਾਂ ਉਵੇਂ ਪਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ। ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਤੇ ਆਪਾਂ ਕੁੰਡੇ ਪਾ ਕੇ ਤੇ ਇੱਕ ਸਿਲਾਈ ਆਪਾਂ ਨੇ ਇੱਧਰ ਸਿੱਧੇ ਪਾਸੇ ਉਲਟੀ ਉਲਟੀ ਬਣਾ ਲਈ ਸੀ, ਉਲਟੇ ਪਾਸੇ ਤੋਂ ਸਿੱਧੀ ਬਣਾ ਲਈ। ਤੇ ਹੁਣ ਆਪਾਂ ਆ ਗਏ ਹਾਂ ਜੀ ਸਿੱਧੇ ਪਾਸੇ। ਤੇ ਸਿੱਧੇ ਪਾਸੇ ਆ ਕੇ ਆਪਾਂ ਆਹ ਦੂਸਰਾ ਕਲਰ ਲਾ ਲਿਆ, ਆਹ ਵਾਲਾ ਆਪਣਾ ਕਰੀਮ ਕਲਰ ਰੰਗ ਹੈ ਤੇ ਆਪਾਂ ਨਾਲ ਨਾਭੀ ਰੰਗ ਲਾ ਲਿਆ ਜੀ। ਨਾਭੀ ਰੰਗ ਦੀ ਉੱਨ ਲਾ ਲਈ ਹੈ ਜੀ। ਤੇ ਇਹਦੇ ਨਾਲ ਹੁਣ ਆਪਾਂ ਬਣਾਵਾਂਗੇ ਡਿਜ਼ਾਈਨ। ਤੇ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਆਪਾਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਇੱਕ ਕੁੰਡਾ ਤਾਰਾਂਗੇ, ਫਸਟ ਵਾਲਾ ਤਾਂ ਆਪਾਂ ਤਾਰਦੇ ਹੀ ਹੁੰਦੇ ਹਾਂ, ਇਹਨੂੰ ਆਪਾਂ ਤਾਰ ਲਵਾਂਗੇ। ਆਹ ਕੁੰਡਾ ਆਪਾਂ ਨਾਭੀ ਨਾਲ ਬਣਾ ਲਵਾਂਗੇ ਤੇ ਇੱਕ ਕੁੰਡਾ ਆਪਾਂ ਕਰੀਮ ਕਲਰ ਦਾ ਬਣਾਵਾਂਗੇ। ਇੱਥੇ ਆਪਾਂ ਕੁੰਡੇ ਖਾਲੀ ਨਹੀਂ ਤਾਰਨੇ ਹੈਗੇ, ਆਪਾਂ ਇਸ ਤਰ੍ਹਾਂ ਬਣਾਉਣੇ ਹੈਗੇ। ਇੱਕ ਕੁੰਡਾ ਆਪਾਂ ਨਾਭੀ ਰੰਗ ਦਾ ਬਣਾ ਲੈਣਾ, ਇੱਕ ਆਪਾਂ ਕਰੀਮ ਰੰਗ ਦਾ ਬਣਾ ਲੈਣਾ। ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਪੂਰੀ ਸਿਲਾਈ ਐਂਡ ਤੱਕ ਪਾ ਲੈਣੀ ਆ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਜਲਦੀ ਬਣਦਾ, ਜ਼ਰੂਰ ਬਣਾਇਓ ਤੇ ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀਡੀਓ ਨੂੰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਆਪਾਂ ਵਾਰੀ-ਵਾਰੀ ਤੁਹਾਨੂੰ ਕਹਿੰਦੇ ਆ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਕਿ ਆਪਾਂ ਸਪੋਰਟ ਇੱਕ ਦੂਜੇ ਦੀ ਕਰਦੇ ਹਾਂ ਤਾਂ ਫੇਰ ਹੀ ਆਪਾਂ ਅੱਗੇ ਵੱਧਦੇ ਹਾਂ ਜੀ। ਤੇ ਇਸੇ ਤਰ੍ਹਾਂ ਆਪਣੇ ਵੀ ਚੈਨਲ ਦੀ ਸਪੋਰਟ ਕਰੋ ਤੁਸੀਂ ਸਾਰੇ ਜਣੇ, ਜਿੰਨੇ ਵੀ ਮੇਰੇ ਭੈਣ ਭਰਾ ਦੇਖਣ ਵਾਲੇ ਆ, ਸੁਣਨ ਵਾਲੇ ਵੀਡੀਓ, ਸਾਰੇ ਜਣੇ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ।
ਤੇ ਲਓ ਜੀ, ਆਪਾਂ ਸਿੱਧੀ ਸਿਲਾਈ ਐਂਡ ਤੱਕ ਬਣਾ ਲਈ ਹੈ। ਇਸ ਤਰ੍ਹਾਂ ਬਣਾ ਲਈ ਆਪਾਂ। ਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਦੇਖੋ ਜੀ, ਆਪਾਂ ਇਹ ਫਸਟ ਵਾਲਾ ਕੁੰਡਾ ਆਪਾਂ ਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਇਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਤੇ ਜਿਹੜਾ ਆਪਣਾ ਨਾਭੀ ਧਾਗਾ ਇਹਨੂੰ ਲਵਾਂਗੇ ਪਿੱਛੇ ਕਰਕੇ, ਇਹਨੂੰ ਵੀ ਆਪਾਂ ਸਿੱਧਾ ਬਣਾ ਲਵਾਂਗੇ। ਇਸ ਤਰ੍ਹਾਂ ਕਰਦੇ ਆਪਾਂ ਸਾਰੀ ਸਿਲਾਈ ਆਪਾਂ ਇਹ ਸਿੱਧੀ ਸਿੱਧੀ ਬਣਾਵਾਂਗੇ। ਕੁੰਡੇ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਹੌਲੀ ਹੌਲੀ ਬਣਦੀ ਆ ਸਿਲਾਈ। ਇੱਕ ਇਸ ਤਰ੍ਹਾਂ ਕੁੰਡੇ ਬਣਾਉਣ ਨਾਲ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ। ਆਪਾਂ ਧਾਗਾ ਜਿਵੇਂ ਮਰਜ਼ੀ ਰੱਖ ਸਕਦੇ ਹਾਂ ਵੀ ਆਪਾਂ ਨਾ ਇੱਕ ਇਹਦੇ ਵਿੱਚ ਇਸ ਤਰ੍ਹਾਂ ਵਲ ਨਹੀਂ ਪੈਣ ਦੇਣੇ ਹਨ ਧਾਗੇ ਦੇ, ਨਹੀਂ ਤਾਂ ਆਪਾਂ ਜਿਵੇਂ ਇਸ ਤਰ੍ਹਾਂ ਕਰਦੇ ਹਾਂ ਤਾਂ ਧਾਗੇ 'ਚ ਵਲ ਬਹੁਤ ਬਹੁਤ ਪੈ ਜਾਂਦੇ ਆ। ਅਤੇ ਆਪਾਂ ਧਿਆਨ ਨਾਲ ਪਾਵਾਂਗੇ ਤਾਂ ਜਾਂ ਇਹ ਵਲ ਨਹੀਂ ਪੈਂਦੇ। ਇੱਕ ਵਾਰੀ ਆਪਾਂ ਧਾਗਾ ਆਹ ਸਿੱਧਾ ਰੱਖ ਲਵਾਂਗੇ ਉੱਪਰ ਦੀ, ਅਤੇ ਜਿਵੇਂ ਆਹ ਧਾਗਾ ਇੱਥੋਂ ਦੀ ਕਰਿਆ ਅਤੇ ਆਹ ਆਪਾਂ ਇੱਥੋਂ ਹੀ ਪਾ ਲਵਾਂਗੇ, ਤਾਂ ਫਿਰ ਆਪਣੇ ਇਸ ਤਰ੍ਹਾਂ ਵਲ ਨਹੀਂ ਪੈਂਦੇ। ਵਲ ਆਪਣੇ ਤਾਂ ਪੈਣਗੇ ਜਿਵੇਂ ਆਪਾਂ ਆਹ ਧਾਗਾ ਇੱਥੇ ਰੱਖਿਆ ਅਤੇ ਜੇ ਆਪਾਂ ਆਹ ਉੱਪਰ ਦੀ ਇਸ ਤਰ੍ਹਾਂ ਕਰਾਂਗੇ ਫਿਰ ਆਪਣੇ ਧਾਗੇ 'ਚ ਵਲ ਪੈਂਦੇ ਜਾਣਗੇ। ਇਹਨੂੰ ਆਪਾਂ ਇਸ ਤਰ੍ਹਾਂ ਪਾ ਲਵਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਪਾ ਲਵਾਂਗੇ। ਕੋਈ ਇੱਕ ਦੋ ਪੈ ਜਾਊਗਾ ਤਾਂ ਉਹ ਨਿਕਲ ਵੀ ਜਾਣਗੇ, ਜ਼ਿਆਦਿਆਂ 'ਤੇ ਔਖਾ ਹੋ ਜਾਂਦਾ।
ਤੇ ਲਓ ਜੀ, ਆਪਾਂ ਸਿਲਾਈ ਬਣਾ ਲਈ ਹੈ ਉਲਟੀ, ਸਿੱਧੀ ਸਿੱਧੀ ਬਣਾ ਲਈ ਆਪਾਂ ਇਹ ਸਿਲਾਈ। ਚਲੋ ਜੀ, ਆਪਣੇ ਹੁਣ ਧਾਗੇ 'ਚ ਦੇਖੋ ਜੀ, ਐਂਡ ਤੱਕ ਕੋਈ ਵਲ ਨਹੀਂ ਪਿਆ। ਚਲੋ ਜੀ, ਸਿੱਧੇ ਪਾਸੇ ਹੁਣ ਆਪਣੇ ਇਸ ਤਰ੍ਹਾਂ ਬਣ ਗਈ ਇਹ। ਹੁਣ ਆਪਾਂ ਇਹਨੂੰ ਬਣਾਵਾਂਗੇ ਜੀ ਆਹ ਕਰੀਮ ਕਲਰ ਰੰਗ ਨਾਲ। ਕਰੀਮ ਕਲਰ ਰੰਗ ਨਾਲ ਮੈਂ ਉੱਪਰ ਤੁਹਾਨੂੰ ਜਿੰਨੀਆਂ ਸਿਲਾਈਆਂ ਪੈਣਗੀਆਂ ਆਪਾਂ ਬਣਾ ਕੇ ਫੇਰ ਮਿਲਦੇ ਹਾਂ। ਅਤੇ ਜੇ ਮੈਂ ਆਪਾਂ ਸਾਰੀਆਂ ਸਿਲਾਈਆਂ ਬਣਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਆਪਾਂ ਇਹ ਪਲੇਨ ਪਲੇਨ ਹੀ ਬਣਾਉਣੀ ਹੈ, ਸਿੱਧੀ ਸਿੱਧੀ ਜਿਵੇਂ ਆਪਾਂ ਬਣਾਉਂਦੇ ਹਾਂ, ਅਤੇ ਆਪਾਂ ਬਣਾ ਕੇ ਫੇਰ ਤੁਹਾਨੂੰ ਮਿਲਦੇ ਹਾਂ ਜੀ। ਲਓ ਜੀ, ਆਪਾਂ 6 ਸਿਲਾਈਆਂ ਬਣਾ ਲਈਆਂ ਆਪਣੀਆਂ ਪਲੇਨ। ਇੱਧਰੋਂ ਆਪਾਂ ਨੂੰ ਗਿਣਤੀ 'ਚ 5 ਹੀ ਆਉਣਗੀਆਂ, ਕਿਉਂਕਿ ਇੱਕ ਆਪਣੀ ਸਿਲਾਈ ਇਹਨਾਂ ਨਾਲ, ਇੱਕ ਕੁੰਡਾ ਆਹ ਵਾਲਾ ਬਣਦਾ ਸੀ, ਇੱਕ ਆਹ ਬਣਦਾ ਸੀਗਾ, ਅਤੇ 5 ਸਿਲਾਈਆਂ ਆਪਣੀਆਂ ਆਹ ਦੇਖੋ, ਅਤੇ ਸਾਰੀਆਂ ਆਪਣੀਆਂ 6 ਸਿਲਾਈਆਂ ਹੋ ਗਈਆਂ ਜੀ। ਆਹ ਤੁਸੀਂ ਇਹ ਸਿਲਾਈ ਤੋਂ ਦੇਖ ਸਕਦੇ ਹੋ, ਆਹ ਛੇਵੀਂ ਸਿਲਾਈ ਹੈ। ਅਤੇ ਹੁਣ ਆਪਾਂ ਸੱਤਵੀਂ ਸਿਲਾਈ 'ਚ ਆਪਣਾ ਪਾਵਾਂਗੇ ਜੀ ਡਿਜ਼ਾਈਨ। ਹੁਣ ਆਪਾਂ ਆਹ ਵਾਲਾ ਕੁੰਡਾ ਫਿਰ ਤੋਂ ਉਤਾਰਾਂਗੇ, ਆਹ ਕੁੰਡਾ ਆਪਣਾ ਇਸ ਡਿਜ਼ਾਈਨ ਦਾ ਬਣਾਵਾਂਗੇ। 3 ਬਣ ਗਏ ਆਪਣੇ ਕੋਲੇ ਕੁੰਡੇ, 4, 5 ਅਤੇ 6 ਕੁੰਡੇ ਬਣਾ ਲਏ ਜੀ ਆਪਾਂ। ਹੁਣ ਜਿਹੜਾ ਆਪਣੇ ਕੋਲੇ ਆਹ ਵਾਲਾ ਹੈਗਾ ਕਰੀਮ ਕਲਰ ਕੁੰਡਾ ਆਪਣਾ, ਇਹ ਇਸ ਕੁੰਡੇ ਨੂੰ ਆਪਾਂ ਇੱਥੋਂ ਸਿਲਾਈ ਪਾ ਕੇ ਐਂ ਚੱਕ ਲਾਂਗੇ ਅਤੇ ਇਹਦੇ ਨਾਲ ਲੈ ਕੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇਹ ਬਣਾਵਾਂਗੇ ਆਪਾਂ ਕਰੀਮ ਕਲਰ ਦਾ। ਅਤੇ ਫਿਰ ਆਪਣੇ ਕੋਲੇ ਆ ਗਿਆ ਜੀ ਨਾਭੀ ਕੁੰਡਾ, ਅਤੇ ਇਹਨੂੰ ਆਪਾਂ ਇਸ ਤਰ੍ਹਾਂ ਕੁੰਡੇ ਨੂੰ ਚੱਕ ਲਾਂਗੇ ਉੱਪਰੋਂ। ਆਹ ਵਾਲਾ ਚੱਕਾਂਗੇ ਜੀ ਇਸ ਤਰ੍ਹਾਂ, ਅਤੇ ਇਹਨੂੰ ਲਵਾਂਗੇ, ਇਹਦੇ ਨਾਲ ਲੈ ਕੇ ਆਪਾਂ ਇਹਨੂੰ ਆਪਾਂ ਨਾਭੀ ਦਾ ਬਣਾ ਲਵਾਂਗੇ। ਫਿਰ ਬਣਾਵਾਂਗੇ ਜੀ ਆਪਾਂ 1, 2, 3, 4, 5 ਅਤੇ 6 ਕੁੰਡੇ ਆਪਾਂ ਫਿਰ ਬਣਾ ਲਵਾਂਗੇ। ਫਿਰ ਆਪਾਂ ਕਰੀਮ ਕਲਰ ਕੁੰਡਾ ਚੱਕਾਂਗੇ ਇਸ ਤਰ੍ਹਾਂ, ਇਹਦੇ ਨਾਲ ਲੈ ਕੇ ਆਪਾਂ ਕਰੀਮ ਕਲਰ ਰੰਗ ਦਾ ਬਣਾ ਦਾਂਗੇ। ਫਿਰ ਆਪਾਂ ਨਾਭੀ ਵਾਲਾ ਲਵਾਂਗੇ ਕੁੰਡਾ, ਇਹਦੇ ਨਾਲ ਲੈ ਕੇ ਆਪਾਂ ਇਹ ਨਾਭੀ ਨਾਲ ਬਣਾ ਦੇਵਾਂਗੇ। ਫਿਰ ਬਣਾਵਾਂਗੇ 1, 2, 3, 4, 5, 6। 6 ਤੋਂ ਬਾਅਦ ਫਿਰ ਆਪਾਂ ਆਹ ਕੁੰਡਾ ਇੱਥੋਂ ਚੱਕਣਾ ਆਪਾਂ ਨੀਚੇ ਤੋਂ, ਜਿਹੜੇ ਆਪਾਂ ਪਹਿਲਾਂ ਇਹ ਆ ਰੰਗਾਂ ਵਾਲੀ ਲਸਰ ਬਣਾਈ ਸੀਗੀ, ਅਤੇ ਇਹਨੂੰ ਆਪਾਂ ਉਸੇ ਰੰਗ ਨਾਲ ਹੀ ਬਣਾ ਲੈਣਾ। ਜੇ ਕਰੀਮ ਕਲਰ ਰੰਗ ਦਾ ਤਾਂ ਆਪਾਂ ਕਰੀਮ ਦਾ ਬਣਾ ਲੈਣਾ, ਜੇ ਨਾਭੀ ਦਾ ਤਾਂ ਆਪਾਂ ਨਾਭੀ ਦਾ ਬਣਾ ਲੈਣਾ। 1, 2, 4, ਇਹ ਆਪਾਂ ਕੁੰਡੇ ਸਾਰੇ ਇਸ ਤਰ੍ਹਾਂ ਕਰਕੇ ਬਣਾ ਲੈਣੇ ਆ। ਸਿੱਧੇ ਪਾਸੇ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ ਜਿਵੇਂ ਆਪਾਂ ਪਹਿਲਾਂ ਬਣਾਏ ਸੀਗੇ। ਸਿੱਧੇ ਪਾਸੇ, ਆਹ ਉਲਟੇ ਪਾਸੇ, ਸੌਰੀ, ਉਲਟੇ ਪਾਸੇ ਤੋਂ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ ਜੀ। ਸਾਰੇ ਕੁੰਡੇ ਆਪਾਂ ਇਹ ਸਿੱਧੇ ਬਣਾਵਾਂਗੇ ਇਸ ਤਰ੍ਹਾਂ ਇੱਕ ਇੱਕ ਕਰਕੇ, ਅਤੇ ਆਪਾਂ ਬਣਾ ਕੇ ਤੁਹਾਨੂੰ ਨਾ ਫੇਰ ਮਿਲਦੇ ਹਾਂ। ਲਓ ਜੀ, ਆਪਾਂ ਇੱਕ ਵਾਰੀ ਹੋਰ 6 ਸਲਾਈਆਂ ਬਣਾ ਲਈਆਂ ਹੈਗੀਆਂ ਅਤੇ ਇੱਕ ਵਾਰੀ ਆਪਾਂ ਤੁਹਾਨੂੰ ਹੋਰ ਦੱਸ ਦਿੰਨੇ ਹਾਂ ਕਿ ਹੁਣ ਆਪਾਂ ਅੱਗੇ ਇਹਨੂੰ ਕਿਵੇਂ ਬਣਾਉਣਾ। ਅੱਗੇ ਹੁਣ ਆਪਾਂ ਆਹ ਕੁੰਡਾ ਤਾਰਾਂਗੇ ਜੀ, ਆਹ ਵਾਲਾ ਕੁੰਡਾ ਆਪਾਂ ਨਾਭੀ ਨਾਲ ਬਣਾਵਾਂਗੇ। ਅਤੇ ਹੁਣ ਆਪਾਂ ਇੱਥੋਂ 2 ਕੁੰਡੇ ਰੱਖਣੇ ਆ ਅਤੇ ਆਹ ਵਾਲਾ ਕੁੰਡਾ ਜਿਹੜਾ ਕਰੀਮ ਕਲਰ ਆਪਾਂ ਇਹ ਚੱਕਾਂਗੇ, ਇਹਦੇ ਨਾਲ ਲੈ ਕੇ ਆਪਾਂ ਬਣਾ ਦੇਵਾਂਗੇ। ਅਤੇ ਹੁਣ ਆਪਾਂ ਆਹ ਨਾਭੀ ਵਾਲਾ ਕੁੰਡਾ ਚੱਕਾਂਗੇ। ਇਸ ਕੁੰਡੇ ਨਾਲ ਲੈ ਕੇ ਇਹਨੂੰ ਆਪਾਂ ਨਾਭੀ ਨਾਲ ਬਣਾ ਦੇਵਾਂਗੇ। ਫਿਰ ਬਣਾਵਾਂਗੇ ਆਪਾਂ 1, 2, 3, 4, 5, 6। ਛੇਆਂ ਤੋਂ ਬਾਅਦ ਫਿਰ ਆਪਾਂ ਵਿਚਾਲੇ 6 6 ਕੁੰਡੇ ਬਣਾਉਣੇ ਆ ਅਤੇ ਆਪਣੇ ਉਹੀ 8 ਕੁੰਡੇ ਹੋ ਗਏ ਜੀ। 2 ਕੁੰਡੇ ਆਪਣੇ ਆਹ ਵਾਲੇ ਹੋ ਗਏ ਅਤੇ ਆਪਣੇ 8 8 ਕੁੰਡਿਆਂ ਦਾ ਇਹ ਡਿਜ਼ਾਈਨ ਹੋ ਗਿਆ ਜੀ।
ਅੱਠ ਅੱਠ ਆਪਣੇ ਕੋਲ ਇਹ ਕੁੰਡੇ ਆ ਅਤੇ ਅੱਠ ਅੱਠ ਹੀ ਆਪਾਂ ਸਿਲਾਈਆਂ, ਜਿਵੇਂ ਆਪਣੀਆਂ ਦੋ ਸਿਲਾਈਆਂ ਹੋ ਗਈਆਂ ਅਤੇ 6 ਸਿਲਾਈਆਂ ਪਲੇਨ ਆਪਾਂ ਕੱਢੀਆਂ ਅਤੇ ਆਪਣੀਆਂ ਇਹ ਅੱਠ ਅੱਠ ਸਿਲਾਈਆਂ ਹੋ ਗਈਆਂ ਜੀ ਅਤੇ ਅੱਠ ਅੱਠ ਆਪਣੇ ਕੁੰਡੇ ਹੋ ਗਏ। ਅਤੇ ਇਸੇ ਤਰ੍ਹਾਂ ਹੀ ਆਪਾਂ ਅੱਗੇ ਤੋਂ ਅੱਗੇ ਅੱਠ ਅੱਠ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਇਨ ਬਣ ਕੇ ਤਿਆਰ ਹੋਊਗਾ ਜੀ। ਅਤੇ ਆਪਾਂ ਇਹ ਅਲੱਗ-ਅਲੱਗ ਰੰਗਾਂ 'ਚ ਵੀ ਬਣਾ ਸਕਦੇ ਹਾਂ। ਜੇ ਆਪਾਂ ਬੱਚਿਆਂ ਵਾਸਤੇ ਬਣਾਉਣਾ ਤਾਂ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਹੁੰਦੇ ਆ।
ਮਨ ਪਾ ਗਿਆ। ਪਾਣੀ ਕੋਈ ਲਵਾਉਂਦਾ।
ਤੇ ਲਓ ਜੀ, ਇੱਧਰ ਆਪਣੇ ਕੋਲੇ ਬਚੇ ਹੈਗੇ 4 ਕੁੰਡੇ, ਇੱਧਰ ਸੀਗੇ ਆਪਣੇ ਕੋਲੇ 2 ਕੁੰਡੇ। ਤੇ ਇਸ ਤਰ੍ਹਾਂ ਇਹ ਡਿਜ਼ਾਇਨ ਬਣਦਾ ਜਾਂਦਾ ਜੀ। ਅਤੇ ਆਪਾਂ ਇਹ ਘੇਰਾ ਹੁਣ ਥੋੜ੍ਹਾ ਜਿਹਾ ਲੱਗਦਾ ਇਕੱਠਾ ਜਿਹਾ ਹੋਇਆ, ਜਦੋਂ ਜ਼ਿਆਦਾ ਬਣ ਜਾਵੇ ਫਿਰ ਆਪਣੇ ਵਧੀਆ ਬਣਨ ਲੱਗ ਪੈਂਦਾ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਅਤੇ ਆਹ ਵੀ ਬਹੁਤ ਸੋਹਣਾ ਲੱਗਦਾ ਦੇਖੋ ਜੀ। ਅਤੇ ਆਪਾਂ ਫਿੱਕੇ ਰੰਗ 'ਚ ਬਣਾਇਆ ਸੀ, ਦੇਖੋ ਜੀ, ਆਹ ਵੀ ਬਹੁਤ ਸੋਹਣਾ ਲੱਗਦਾ। ਅਤੇ ਆਪਾਂ ਫਿਰ ਤੁਹਾਨੂੰ ਉਹੀ ਕਹਿੰਦੇ ਹਾਂ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਬਹੁਤ ਸੋਹਣੀਆਂ ਸੋਹਣੀਆਂ ਵੀਡੀਓ, ਮੈਂ ਤਾਂ ਬਹੁਤ ਮਿਹਨਤ ਕਰਦੀ ਹਾਂ ਜੀ, ਅਤੇ ਪਰ ਮੈਨੂੰ ਲਾਈਕ, ਸਬਸਕ੍ਰਾਈਬ ਸਭ ਕੁਛ ਹੀ ਬਹੁਤ ਇੰਨਾ, ਜਿੰਨੀ ਮੈਂ ਮਿਹਨਤ ਕਰਦੀ ਹਾਂ ਉਨਾ ਮੈਨੂੰ ਫਲ ਨਹੀਂ ਮਿਲਦਾ। ਅਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ। ਅਤੇ ਆਪਾਂ ਇੱਕ ਦੂਜੇ ਦਾ ਸਪੋਰਟ ਕਰਦੇ ਹਾਂ, ਆਪਾਂ ਫੇਰ ਹੀ ਅੱਗੇ ਵੱਧਦੇ ਹਾਂ। ਇਸੇ ਤਰ੍ਹਾਂ ਜੇ ਆਪਾਂ ਇਸ ਪਟੜੀ 'ਤੇ ਚੱਲੇ ਹਾਂ ਤਾਂ ਅਤੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਅਤੇ ਜ਼ਰੂਰ ਜ਼ਰੂਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ, ਚੈਨਲ ਨੂੰ subscribe ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।